Good morning everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਭਿੰਡੀਆਂ, ਤੇ ਭਿੰਡੀਆਂ ਨੂੰ ਬਣਾਵਾਂਗੇ ਆਪਾਂ ਕਿਸੇ ਹੋਰ ਸਟਾਈਲ ਦੇ ਨਾਲ, ਥੋੜਾ ਚੇਂਜ ਕਰਕੇ। ਅਸੀਂ ਕੜਾਈ ਰੱਖੀ ਹੋਈ ਗੈਸ ਤੇ, ਵਿੱਚ ਪਾ ਲਿਆ ਹੋਇਆ ਤੇਲ। ਹੁਣ ਅਸੀਂ ਇਹਦੇ 'ਚ ਕਰਾਂਗੇ ਆਪਣੀਆਂ ਭਿੰਡੀਆਂ ਨੂੰ ਫਰਾਈ। ਤੇਲ ਗਰਮ ਹੋ ਚੁੱਕਾ, ਹੁਣ ਅਸੀਂ ਇਹਦੇ 'ਚ ਪਾ ਦਾਂਗੇ ਕੱਟੀਆਂ ਹੋਈਆਂ ਭਿੰਡੀਆਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਬਸ ਇਦਾਂ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਫਰਾਈ ਕਰ ਲੈਣਾ ਜਦ ਤੱਕ ਹਲਕੀਆਂ ਬਰਾਊਨ ਨਹੀਂ ਹੋ ਜਾਂਦੀਆਂ। ਉਸ ਤੋਂ ਬਾਅਦ ਅਸੀਂ ਜਿਹੜਾ ਤੜਕਾ ਲਗਾਵਾਂਗੇ ਇਹਨੂੰ। ਹਾਂਜੀ, ਹਲਕੀਆਂ ਹਲਕੀਆਂ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਹੋਈਆਂ। ਅਸੀਂ ਕਰ ਦਿੱਤਾ ਹੁਣ ਮੀਡੀਅਮ ਫਲੇਮ। ਇਦਾਂ ਜਿਹੜੀਆਂ ਅਸੀਂ ਫਰਾਈ ਕਰਕੇ ਬਣਾਉਣੀਆਂ ਭਿੰਡੀਆਂ, ਉਹਦਾ ਅਲੱਗ ਹੀ ਟੇਸਟ ਹੁੰਦਾ। ਬਸ ਇਹਨੂੰ ਹੁਣ ਚੰਗੀ ਤਰ੍ਹਾਂ ਥੋੜਾ ਹੋਰ ਫਰਾਈ ਕਰਾਂਗੇ। ਹਾਂਜੀ, ਭਿੰਡੀਆਂ ਸਾਡੀਆਂ ਬਿਲਕੁਲ ਫਰਾਈ ਹੋ ਚੁੱਕੀਆਂ। ਹੁਣ ਅਸੀਂ ਇਹਨਾਂ ਨੂੰ ਇਸ ਛਾਨਣੀ ਦੇ ਵਿੱਚ ਕੱਢ ਲਵਾਂਗੇ ਬਾਹਰ, ਤਾਂ ਕਿ ਜਿਹੜਾ ਐਕਸਟਰਾ ਆਇਲ ਹੋਏਗਾ ਉਹ ਵੀ ਸਾਡਾ ਬਾਹਰ ਨਿਕਲ ਆਵੇਗਾ ਜੀ ਇਹਦੇ ਇਹਦੇ ਨਾਲ। ਬਸ ਇੱਦਾਂ ਅਸੀਂ ਸਾਰੀਆਂ ਬਾਹਰ ਕੱਢ ਲੈਣੀਆਂ। ਹੁਣ ਅਸੀਂ ਤੇਲ 'ਚ ਪਾਵਾਂਗੇ ਹਲਕਾ ਜਿਹਾ ਜੀਰਾ, ਤੇ ਨਾਲ ਹੀ ਅਸੀਂ ਪਾ ਦੇਵਾਂਗੇ ਜੀ ਕੱਟੇ ਹੋਏ ਦੋ ਪਿਆਜ਼, ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀ, ਤੇ ਦੋ ਹਰੀਆਂ ਮਿਰਚਾਂ। ਹੁਣ ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਬਰਾਊਨ ਕਰ ਲਾਂਗੇ। ਪਿਆਜ਼ ਬਰਾਊਨ ਹੁੰਦੇ ਤੱਕ ਅਸੀਂ ਪਾ ਦਾਂਗੇ ਜੀ ਨਮਕ, ਤੇ ਥੋੜਾ ਜਲਦੀ ਰੈਡੀ ਹੋ ਜਾਊਗਾ। ਬਸ ਇਹਨੂੰ ਵੀ ਅਸੀਂ ਬਰਾਊਨ ਕਰ ਲਾਂਗੇ। ਹੁਣ ਪਿਆਜ਼ ਸਾਡੇ ਬਰਾਊਨ ਹੋ ਗਏ ਹੋਏ ਆ, ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਕੱਟਿਆ ਹੋਇਆ ਛੋਟਾ ਜਿਹਾ ਇੱਕ ਟਮਾਟਰ। ਇਹਨੂੰ ਹਲਕਾ ਜਿਹਾ ਭੁੰਨ ਲਾਂਗੇ ਜੀ। ਹੁਣ ਅਸੀਂ ਪਾਵਾਂਗੇ ਇਹਦੇ 'ਚ ਗਰਮ ਮਸਾਲਾ।
ਨਾਲ ਹੀ ਪਾ ਦਾਂਗੇ ਜੀ ਹਲਦੀ। ਨਮਕ ਅਸੀਂ ਪਹਿਲਾਂ ਪਾਇਆ ਹੋਇਆ ਸੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਹਲਕਾ ਜਿਹਾ ਭੁੰਨ ਲਾਂਗੇ ਜੀ ਇਹਨੂੰ ਵੀ ਹੁਣ ਅਸੀਂ, ਤਾਂ ਕਿ ਹਲਦੀ ਜਿਹੜੀ ਆ ਉਹ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਰਚ ਜਾਏਗੀ। ਹੁਣ ਅਸੀਂ ਇਹਦੇ 'ਚ ਐਡ ਕਰ ਦੇਵਾਂਗੇ ਆਪਣੀਆਂ ਫਰਾਈ ਕੀਤੀਆਂ ਹੋਈਆਂ ਭਿੰਡੀਆਂ। ਬਹੁਤ ਵਧੀਆ ਇਸ ਤਰ੍ਹਾਂ ਭਿੰਡੀ ਬਣ ਕੇ ਸਾਡੀ ਜਿਹੜੀ ਤਿਆਰ ਹੁੰਦੀ ਹੈ ਜੀ। ਦੇਖੋ, ਬਿਲਕੁਲ ਡਰਾਈ ਡਰਾਈ ਭਿੰਡੀ ਬਣੀ ਹੈ, ਇੱਕ ਦੂਸਰੇ ਨਾਲ ਨਹੀਂ ਲੱਗੀ। ਦੇਖੋ ਤੁਸੀਂ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੋਈ ਹੈ ਜੀ ਸਬਜ਼ੀ ਸਾਡੀ। ਬਹੁਤ ਈਜ਼ੀ ਹੈ ਐਵੇਂ ਬਣਾਉਣਾ, ਬਸ ਤੁਸੀਂ ਇਦਾਂ ਇਹਨੂੰ ਹਲਕਾ ਜਿਹਾ ਪਕਾ ਲਓ। ਪਕਾਉਣਾ ਠੀਕ ਹੈ, ਨਹੀਂ ਤੇ ਤਾਂ ਵੀ ਠੀਕ ਹੈ, ਪੱਕੀ ਤੇ ਪਈ ਹੈ ਹਨਾ। ਸਾਡੀ ਗਰਮਾ ਗਰਮ ਭਿੰਡੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਇਸ ਤਰ੍ਹਾਂ ਭਿੰਡੀ ਫਰਾਈ ਕਰਕੇ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। Thank you.